ਚੇਸ ਆ ਸਾਲ ਉਹ ਜੇ ਲੀ ਗੱਲ ਕਰਦੇ ਆ ਸਾਰਾ ਕੁੜੀ ਦਾ ਪਤਾ ਕੁੜੀ ਠੀਕ ਆ ਬਸ ਉਹਦਾ ਮਾਪਿਓ ਨੇ ਮਤਲਬ ਉਹਨੂੰ ਕੁੱਟਿਆ ਮਾਰਿਆ ਡਰਾਇਆ ਤੰਤਾਇਆ ਹੋਰ ਗੱਲ ਕੋਈ ਨਹੀਂ ਕੋਈ ਦਾਦੀ ਮਾਂ ਲਕਦੀ ਕੋਈ ਨਾ ਉਹਨਾਂ ਤੋਂ ਮੰਗਿਆ ਹੀ ਨਹੀਂ ਨਾਲੇ ਉਹ ਦਾਜ ਦੇਣ ਜੋਗੇ ਹੈ ਹੀ ਨਹੀਂ ਆ ਦਾਜ ਦੇਣ ਦੀ ਉਹਨਾਂ ਦੀ ਮਰਕਾਤ ਹੀ ਨਹੀਂ ਹੈ ਕਿ ਨੇ ਜੋਗੇ ਹੈਗੇ ਨਹੀਂ ਆ ਕਤਰ ਤੋਂ ਬਰਾਤ ਲੈ ਕੇ ਆਏ ਇੱਕ ਲਾੜੇ ਨੂੰ ਬਿਨਾਂ ਲਾੜੀ ਤੋਂ ਹੀ ਵਾਪਸ ਖਾਲੀ ਹੱਥ ਮੁਰਨਾ ਪਿਆ ਦਰਸਲ 8 ਸਾਲ ਤੋਂ ਇਸ ਨੌਜਵਾਨ ਦੀ ਇੱਕ ਲੜਕੀ ਦੇ ਨਾਲ ਸੋਸ਼ਲ ਮੀਡੀਆ ਰਾਹੀਂ ਦੋਸਤੀ ਹੋਈ ਸੀ ਜੋ ਕਿ ਉਸਦੇ ਬਿਲਕੁਲ ਪਿੰਡ ਦੇ ਨੇੜੇ ਦੀ ਹੀ ਰਹਿਣ ਵਾਲੀ ਸੀ 8 ਸਾਲ ਦੋਵਾਂ ਦੇ ਵਿਚਕਾਰ ਗੱਲਬਾਤ ਹੁੰਦੀ ਰਹੀ ਦੋਵਾਂ ਨੇ ਪਹਿਲਾਂ ਤਾਂ ਪ੍ਰਵਾਦ ਵੀ ਵਿਆਹ ਦੇ ਲਈ ਮੰਨ ਚਾਤੇ ਨੇ ਪਰ ਜਦੋਂ ਲਾੜਾ ਬਰਾਤ ਲੈ ਕੇ ਮੌਕੇ ਦੇ ਉੱਤੇ ਪਹੁੰਚਦਾ ਹੈ ਤਾਂ ਲੜਕੀ ਦੇ ਪਰਿਵਾਰਕ ਮੈਂਬਰ ਲਾੜੀ ਨੂੰ ਤੋਰਨ ਤੋਂ ਮਨਾ ਕਰ ਦਿੰਦੇ ਨੇ ਦਰਸਲ ਤੁਹਾਨੂੰ ਦੱਸ ਦਈਏ ਕਿ ਮਾਮਲਾ ਤਰਨ ਤਰਨ ਤੋਂ ਸਾਹਮਣੇ ਆਇਆ ਜਿੱਥੇ ਕਿ ਇੱਕ ਲਾੜਾ ਜੋ ਕਿ ਕਤਾਰ ਦੇ ਵਿੱਚ ਡਰਾਈਵਰੀ ਕਰ ਰਿਹਾ ਸੀ ਜਦੋਂ ਉਸ ਨੂੰ ਇੱਕ ਲੜਕੀ ਦੇ ਨਾਲ ਪਿਆਰ ਹੁੰਦਾ ਹੈ ਤਾਂ ਉਹ ਉਸ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹੈ ਤੇ ਲੜਕੀ ਵੀ ਬਿਲਕੁਲ ਉਸਦੇ ਪਿੰਡ ਦੇ ਨੇੜੇ ਦੀ ਹੈ ਹਾਲਾਂਕਿ ਦੋਵਾਂ ਹੀ ਪਰਿਵਾਰਾਂ ਦੇ ਵਿੱਚ ਗੱਲਬਾਤ ਹੁੰਦੀ ਹੈ ਤੇ ਵਿਆਹ ਤੈਅ ਹੋ ਜਾਂਦਾ ਹੈ ਜਿਸ ਤੋਂ ਬਾਅਦ ਲੜਕਾ ਜਦੋਂ ਆਪਣੇ ਇੱਥੇ ਘਰ ਆਉਂਦਾ ਹੈ ਬਰਾਤ ਲੈ ਕੇ ਲਾੜੀ ਨੂੰ ਵਿਆਹਣ ਤੇ ਲਈ ਜਾਂਦਾ ਹੈ ਪਰ ਉੱਥੇ ਲਾੜੀ ਦੇ ਵੱਲੋਂ ਇੱਕ ਨਾ ਕਰ ਦਿੱਤੀ ਜਾਂਦੀ ਹੈ ਤੇ ਹੁਣ ਲੜਕੇ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਲੜਕੀ ਦੇ ਮਾਪਿਆਂ ਨੇ ਉਸਦੇ ਨਾਲ ਖੁੱਟਮਾਰ ਕੀਤੀ ਹੈ ਉਸ ਨੂੰ ਡਰਾਇਆ ਧਮਕਾਇਆ ਗਿਆ ਤੇ ਹੁਣ ਜਦੋਂ ਵਿਆਹਣ ਦੇ ਲਈ ਉਹ ਇੱਥੇ ਪਹੁੰਚਿਆ ਤਾਂ ਲਾੜੀ ਨੇ ਉੱਥੇ ਨਾਲ ਜਾਣ ਤੋਂ ਇਨਕਾਰ ਕਰ ਦਿੱਤਾ ਤਾਂ ਤਰਨ ਤਰੰਤ ਇਹ ਮਾਮਲਾ ਸਾਹਮਣੇ ਆਇਆ ਕਿ ਕਿ ਲਾੜੇ ਨੂੰ ਬੇਰੰਗ ਹੀ ਵਾਪਸ ਮੁਰਨਾ ਪਿਆ ਲਾੜੇ ਦਾ ਕਹਿਣਾ ਹੈ ਕਿ ਉਹਨਾਂ ਦੀ 8 ਸਾਲ ਤੋਂ ਦੋਸਤੀ ਚੱਲ ਰਹੀ ਸੀ ਲੜਕੀ ਵੀ ਉਸਦੇ ਨਾਲ ਖੁਸ਼ੀ ਤੇ ਦੋਵਾਂ ਨੇ ਮਿਲ ਕੇ ਹੀ ਫੈਸਲਾ ਲਿਆ ਸੀ ਕਿ ਉਹ ਜਲਦ ਹੀ ਵਿਆਹ ਕਰਵਾਉਗੇ ਪਰ ਜਦੋਂ ਸਾਰੇ ਸ਼ਗਨ ਤੱਕ ਹੋ ਚੁੱਕੇ ਸੀ ਜਦੋਂ ਉਹ ਲਾੜਾ ਤਿਆਰ ਹੋ ਕੇ ਫੁੱਲਾਂ ਵਾਲੀ ਗੱਡੀ ਚਾਕੇ ਲਾੜੀ ਨੂੰ ਵਿਆਹਣ ਦੇ ਲਈ ਪਹੁੰਚਿਆ ਤਾਂ ਲਾੜੀ ਦੇ ਪਰਿਵਾਰਕ ਮੈਂਬਰਾਂ ਨੇ ਲਾੜੀ ਨੂੰ ਤੁਰੰਤੋਂ ਮਨਾ ਕਰ ਦਿੱਤਾ ਜਿਸ ਤੋਂ ਬਾਅਦ ਹੁਣ ਲਾੜਾ ਪਰਿਵਾਰ ਜੋ ਹੈ ਹੋ ਖਾਣੇ ਦੇ ਵਿੱਚ ਪਹੁੰਚਿਆ ਜਿੱਥੇ ਜਾ ਕੇ ਉਹਨਾਂ ਨੇ ਇਨਸਾਫ ਦੀ ਗੋਹਾਰ ਲਗਾਈ ਹੈ ਤੇ ਹੁਣ ਲਾੜੇ ਨੇ ਵੀ ਐਲਾਨ ਕਰ ਦਿੱਤਾ ਹੈ ਕਿ ਉਹ ਇਸ ਲੜਕੀ ਦੇ ਨਾਲ ਵਿਆਹ ਨਹੀਂ ਕਰਵਾਵੇਗਾ ਜੇਕਰ ਉਸ ਲੜਕੀ ਨੂੰ ਕੱਲ ਨੂੰ ਕੁਝ ਹੁੰਦਾ ਤਾਂ ਇਸ ਦੇ ਜ਼ਿੰਮੇਵਾਰ ਉਸਦੇ ਮਾਪੇ ਹੋਣਗੇ ਉਸਦੇ ਨਾਲ ਉਸ ਦਾ ਕੋਈ ਵੀ ਲੈਣਾ ਦੇਣਾ ਨਹੀਂ ਹੋਵੇਗਾ ਤਾਂ ਹੁਣ ਪੁਲਿਸ ਜੋ ਹੈ ਇਸ ਮਾਮਲੇ ਦੀ ਢੁਗਾਈ ਦੇ ਨਾਲ ਜਾਂਚ ਕਰ ਰਹੀ ਹੈ ਕਿ ਆਖਰ ਪੂਰਾ ਮਾਮਲਾ ਕੀ ਹੈ ਤਾਂ ਦੱਸ ਜੇ ਕਿ ਤਸਵੀਰਾਂ 'ਚ ਵੀ ਸਾਫ਼ ਦੇਖਿਆ ਜਾ ਸਕਦਾ ਕਿ ਲਾੜਾ ਫੁੱਲਾਂ ਵਾਲੀ ਗੱਡੀ ਸਜਾ ਕੇ ਬਰਾਤੀਆਂ ਦੇ ਨਾਲ ਬੜੀ ਖੁਸ਼ੀ-ਖੁਸ਼ੀ ਦੇ ਨਾਲ ਪਹੁੰਚਦਾ ਹੈ ਕਿਉਂਕਿ ਇੱਕ ਦਿਨ ਪਹਿਲਾਂ ਹੀ ਲਾੜੇ ਦੇ ਪਰਿਵਾਰਕ ਮੈਂਬਰ ਲਾੜੇ ਨੂੰ ਸ਼ਗਨ ਲਾ ਕੇ ਆਏ ਹੁੰਦੇ ਨੇ ਤੇ ਅਗਲੇ ਦਿਨ ਜਦੋਂ ਉਹ ਵਿਆਹਣ ਦੇ ਲਈ ਇੱਥੇ ਪਹੁੰਚਦਾ ਹੈ ਤਾਂ ਉੱਥੇ ਜਾ ਕੇ ਪਤਾ ਚੱਲਦਾ ਹੈ ਕਿ ਜੋ ਲੜਕੀ ਦੇ ਪਰਿਵਾਰਕ ਮੈਂਬਰ ਨੇ ਉਹਨਾਂ ਨੇ ਵਿਆਹ ਕਰਨ ਤੋਂ ਮਨਾ ਕਰ ਦਿੱਤਾ ਅਤੇ ਲਾੜੀ ਤੋਂ ਵੀ ਕਹਾ ਦਿੱਤਾ ਗਿਆ ਕਿ ਉਹ ਇਸ ਲੜਕੇ ਦੇ ਨਾਲ ਵਿਆਹ ਨਹੀਂ ਕਰਵਾਉਣੀ ਚਾਹੁੰਦੀ। ਪਰੰਤੂ ਹੁਣ ਲਾੜੇ ਦੇ ਵੱਲੋਂ ਵੀ ਇਹ ਇਲਜ਼ਾਮ ਲਗਾਏ ਗਏ ਨੇ ਕਿ ਲੜਕੀ ਨੂੰ ਡਰਾਇਆ ਧਮਕਾਇਆ ਗਿਆ ਕੁੱਟਿਆ ਗਿਆ ਤਾਂ ਹੀ ਉਸਨੇ ਵਿਆਹ ਕਰਨ ਤੋਂ ਨਾ ਕਰ ਦਿੱਤੇ ਕਿਉਂਕਿ ਉਹਨਾਂ ਦਾ 8 ਸਾਲ ਤੋਂ ਫੋਨ ਦੇ ਉੱਤੇ ਸੰਪਰਕ ਚੱਲਿਆ ਆ ਰਿਹਾ ਸੀ ਗੱਲਬਾਤ ਕੀਤੀ ਜਾ ਰਹੀ ਸੀ ਦੋਵੇਂ ਹੀ ਖੁਸ਼ ਸੀ ਆਪਣੇ ਵਿਆਹ ਲਈ ਵੀ ਦੋਵਾਂ ਨੇ ਇਕੱਠੇ ਹੀ ਰਜ਼ਾਮੰਦੀ ਲਈ ਸੀ ਤੇ ਜਿਸ ਤੋਂ ਬਾਅਦ ਹੁਣ ਜਦੋਂ ਸਾਰੀਆਂ ਰਸਮਾਂ ਸਾਰੇ ਮਹਿਮਾਨ ਉਸਦੇ ਨਾਲ ਪਹੁੰਚੇ ਨੇ ਤਾਂ ਉੱਥੇ ਜਾ ਕੇ ਲਾੜੀ ਨੇ ਲਾੜੇ ਨਾਲ ਵਿਆਹ ਕਰਵਾਉਣ ਤੋਂ ਨਹੀਂ ਲਾਹ ਘਰ ਦਿੱਤੀ ਹੈ ਜਿਸ ਤੋਂ ਬਾਅਦ ਹੁਣ ਲਾੜਾ ਸਿੱਧਾ ਥਾਣੇ ਦੇ ਵਿੱਚ ਪਹੁੰਚਿਆ ਅਤੇ ਥਾਣੇ ਦੇ ਵਿੱਚ ਪਹੁੰਚ ਕੇ ਉਸਨੇ ਕਿਹਾ ਕਿ ਉਹ ਹੁਣ ਇਸ ਲੜਕੀ ਦੇ ਨਾਲ ਵਿਆਹ ਨਹੀਂ ਕਰਵਾਵੇਗਾ ਜੇਕਰ ਕੱਲ ਨੂੰ ਲੜਕੀ ਨੂੰ ਜਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਕੁਝ ਹੁੰਦਾ ਤਾਂ ਇਸ ਦਾ ਜ਼ਿੰਮੇਵਾਰ ਉਹ ਖੁਦ ਹੋਣ ਕੇ ਉਸ ਨੂੰ ਜ਼ਿੰਮੇਵਾਰ ਨਾ ਠਹਿਰਾਇਆ ਜਾਵੇ ਕੱਲ੍ਹ ਮਤਲਬ ਕੁੜੀ ਦਾ ਮਾਂ ਪਿਓ ਗੱਲ ਕਰੇ ਸਗਣ ਲਾ ਕੇ ਗਏ ਆ ਤੇ ਮੁੜ ਕੇ ਸਵੇਰੇ ਹੁਣ ਅੱਜ ਆ ਕੇ ਆ ਗਏ ਸਵੇਰੇ ਬਰਾਦ ਲੈ ਕੇ ਆਏ ਤੇ ਹੁਣ ਉਹਨਾਂ ਨੇ ਕੁੜੀ ਨਹੀਂ ਤੋਰੀ ਨੇ ਕਮ ਕੀਤਾ ਕਾਰਨ ਹੀ ਪਤਾ ਨਹੀਂ ਕੀ ਆ ਕਾਰਨ ਤੇ ਉਹਨੇ ਦਿਲ ਵਿੱਚ ਆਈ ਆ ਤੇ ਉਹ ਜਾਣ ਤੇ ਗਾੜੀਆਂ ਉਤਮ ਕੇ ਦਿੰਦੇ ਆ ਇਹ ਖਾ ਕੋਈ ਖਾ ਕੇ ਮਰ ਜਣਾ ਇਦਾਂ ਐ ਜੋ ਫਲਾਂਟਿੰਗ ਆ ਹਰਪ੍ਰੀਤ ਕਾਰ ਪਿੰਡ ਟੱਠੀ ਘਾਰਾ ਅੱਜ ਕਿੱਥੇ ਪ੍ਰੋਗਰਾਮ ਰੱਖਿਆ ਸੀਗਾ ਝੂਲਣੇ ਮੈਲ ਟੱਟੀ ਘਾਰੇ ਮਤਲਬ ਕੀ ਉਹਨੇ ਕੋਈ ਕੀ ਤਨਮਲਾ ਤਿਆਰ ਹੋ ਕੇ ਆਈ ਲੜਕੀ ਵਿਆਹ ਦੀ ਨਹੀਂ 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 ਉਦਾਂ ਹੀ ਉਹਨੂੰ ਕੋਟ ਦੇ ਮਾਰਦੇ ਰਿਹਾਏ ਕੋਈ ਤਿਆਰ ਤੁਰ ਨਹੀਂ ਹੋ ਕੇ ਆਈ ਉਹਦਾਂ ਹੀ ਉਹਨੂੰ ਲਿਆਏ ਆ ਬਿਨਾਂ ਡਰਸ ਤੋਂ ਹੀ ਆਣੀ ਫਰੈਂਡਸ਼ਿਪ ਨੂੰ 6 ਸਾਲ ਹੋ ਗਏ ਤੇ ਲੈ ਗੱਲ ਕਰਦੇ ਆ ਸਾਰਾ ਕੁੜੀ ਦਾ ਪਤਾ ਕੁੜੀ ਠੀਕ ਆ ਬਸ ਉਹਦਾ ਮਾਪਿਓ ਨੇ ਮਤਲਬ ਉਹਨੂੰ ਕੁੱਟਿਆ ਮਾਰਿਆ ਡਰਾਇਆ ਧਮਕਾਇਆ ਹੋਰ ਗੱਲ ਕੋਈ ਨਹੀਂ ਆ ਹੁਣ ਕਿੱਥੇ ਆਏ ਜੀ ਤੇ ਕੀ ਮੰਗ ਕਰਦੇ ਜੀ ਅਸੀਂ ਇਹ ਮੰਗ ਕਰਦੇ ਸਾਨੂੰ ਸਾਫ਼ ਚਾਹੀਦਾ ਤੇ ਨਾ ਭਾਵੇਂ ਸਾਡੇ ਲੋ ਮਰਜਨ ਰਹਿ ਜਾਣਾ ਅਸੀਂ ਉਹਦੇ ਕੋਈ ਨਹੀਂ ਲੱਗਦੇ ਅੱਜ ਤੋਂ ਬਾਅਦ ਮੈਂ ਜਿੱਥੇ ਮਰਜੀ ਜਾਵਾਂ ਆਪਣੀ ਜ਼ਿੰਦਗੀ ਜਿ ਰੋਏ ਆਪਣੀ ਜ਼ਿੰਦਗੀ ਰਵਾਂਗੇ ਉਹ ਤੁਸੀਂ ਥਾਣੇ ਆਏ ਜੀ ਹਾਂਜੀ ਥਾਣੇ ਇਹ ਰਿਪੋਰਟ ਲਿਖਾਉਣ ਆਏ ਆ ਸਾਰੇ ਉਹਨਾਂ ਤੋਂ ਵੀ ਸਾਡੇ ਤੇ ਕੱਲ ਕੋਈ ਕਾਰਵਾਈ ਨਹੀਂ ਮਰਜਨ ਭਾਵੇਂ ਰਹਿ ਜਾਣਾ ਅਸੀਂ ਕੁਝ ਨਹੀਂ ਲ ਤੇ ਇਹ ਤੁਹਾਡੀ ਜਿਹੜੀ ਕੱਲ ਸਕਨਗਰੇ ਵੀ ਲਗਾ ਕੇ ਤੁਹਾਨੂੰ ਹਾਂਜੀ ਘਰੇ ਕੱਲ ਸਕਨਗਰੇ ਲਗਾ ਕੇ ਗਏ ਹਾਂ ਮਾਲਕੂੜੀ ਦਾ ਮਾਪਿਓ ਆਇਆ ਭਰਾ ਆ ਤੇ ਉਹ ਵੀ ਮਤਲਬ ਉਹ ਜਿਹੜਾ ਭਰਾ ਵਾ ਉਹ ਪਟਵਾਰੀ ਆ ਹੁਣ ਮਤਲਬ ਪੱਤਰਕਾਰ ਗਾੜੀ ਬਣਿਆ ਇਦਾਂ ਕੋਈ ਤੇ ਉਹ ਮੈਨੂੰ ਪਤਾ ਨਹੀਂ ਆ ਇਹਦੇ ਹੋ ਜੇ ਕੰਮ ਉਹ ਵੀ ਕਰਨ ਦੇ ਨਾਲ ਤੇ ਉਹਨਾਂ ਨੂੰ ਕੋਈ ਮਤਲਬ ਹੈ ਨਹੀਂ ਆ ਵੀ ਉਦਾਂ ਮਤਲਬ ਪਟਵਾਰੀ ਆ ਨਾ ਉਹਨਾਂ ਨੂੰ ਕੂਨ ਦਾ ਪਤਾ ਨਾ ਲੈ ਨਾ ਦੇਣ ਸਾਡੇ ਸਰਪੰਚ ਸਾਹਿਬ ਨੂੰ ਮੌਕੇ ਤੇ ਉਹਨਾਂ ਨੂੰ ਇੰਨਾ ਕੁਝ ਬੋਲ ਕੇ ਗਏ ਆ ਉਹਨੂੰ ਮਾਸਾਪੁਰਾ ਗੱਲ ਨਹੀਂ ਹੈਗੀ ਇਦਾਂ ਦਾ ਭਰਾ ਆ ਕੋਈ ਦਾਜ ਦੂਜ ਦੀ ਮੰਗ ਨੂੰ ਲੈ ਕੇ ਤਾਂ ਨਹੀਂ ਕੋਈ ਕੋਈ ਦਾਜ ਦੀ ਮਾਂ ਦੇ ਕਦੀ ਕੋਈ ਉਹਨਾਂ ਤੋਂ ਮੰਗਿਆ ਹੀ ਨਹੀਂ ਆ ਨਾਲੇ ਉਹ ਦਾਜ ਦੇਣ ਜੋਗੇ ਹੈ ਹੀ ਨਹੀਂ ਆ ਦਾਜ ਦੇਣ ਦੀ ਉਹਨਾਂ ਦੀ ਮਲਕਾਤ ਹੀ ਨਹੀਂ ਹੈਗੀ ਨੇ ਜੋਗੇ ਹੈਗੇ ਨਹੀਂ ਆ ਤੇ ਕੱਲ ਆਏ ਆ ਨਾ ਮੈਂ ਕੁਝ ਮੰਗਿਆ ਆ ਆਪਣੀ ਮਰਜ਼ੀ ਨਾਲ ਉਹ ਗੁੱਠੀ ਪਾ ਕੇ ਗਏ ਆ ਛਾਪਾ ਪਾ ਕੇ ਗਏ ਅਸੀਂ ਕੁਝ ਨਹੀਂ ਉਹਨਾਂ ਤੋਂ ਮੰਗਿਆ ਨਾ ਹੀ ਕੁਝ ਮੰਗਣਾ ਚਾਹੁੰਦੇ ਆ ਤੇ ਨਾ ਅੱਜ ਜੀ ਬਰਾਤ ਲੈ ਕੇ ਉੱਥੇ ਪਹੁੰਚੇ ਸੀ ਹਾਂ ਜੀ ਬਰਾਤ ਲੈ ਕੇ ਉੱਥੇ ਪਹੁੰਚੇ ਸੀ ਕਿੰਨੇ ਮੈਂਬਰ ਪਹੁੰਚੇ ਦੱਸੋ ਹਾਂਡੇ ਨਾਲ 15 20 ਜਣੇ ਸੀ ਤੇ ਉਹਨਾਂ ਨੇ ਮੁੜ ਕੇ ਕੁੜੀ ਨਹੀਂ ਤੋਲੀ ਨਾਲ ਉਹਨਾਂ ਨੇ ਉੱਥੇ ਕੋਈ ਇੰਤਜ਼ਾਮ ਕੁੜੀ ਕੀ ਕਹਿੰਦੀ ਹੁਣ ਕੁੜੀ ਇਹੋ ਕਹਿੰਦੀ ਆ ਮੈਂ ਜਾਣਾ ਨਹੀਂ ਕੁੜੀ ਨੂੰ ਮਾਰਿਆ ਤੇ ਮਕਾਇਆ ਤਮਾਇਆ ਉਹ ਕਿੱਥੋਂ ਜਾਊਗੀ ਨਾਲ ਤੁਸੀਂ ਉਹਨੂੰ ਲੜਕੀ ਦਾ ਵਿਆਹ ਨਹੀਂ ਕਰਵਾਉਣਾ ਚਾਹੁੰਦੇ ਨਹੀਂ ਨਹੀਂ ਮੈਂ ਨਹੀਂ ਵਿਆਹ ਕਰਵਾਉਣਾ ਚਾਹੁੰਦਾ ਜਿਹੜੀ ਹੁਣ ਏਦਾਂ ਕਰਨਦੀ ਆ ਤਾਂ ਕੱਲ ਨੂੰ ਮੇਰੇ ਮਾਂ ਪਿਓ ਨੂੰ ਦੁਖੀ ਨਾ ਕਰੂਗੀ ਮੈਂ ਤਾਂ ਬਾਹਰ ਰਹਿਣ ਵਾਲਾ ਮੈਂ ਤਾਂ ਇੱਥੇ ਰਹਿੰਦਾ ਹੀ ਨਹੀਂ ਕੀ ਕੰਮ ਕਰਦੇ ਤੂੰ ਮੈਂ ਡਰਾਈਵਰ ਹਾਂ ਮੈਂ ਮੈਂ 8 ਘੰਟੇ ਕੱਤਰਾਂ ਹਾਂ ਹਾਂਜੀ ਵਿਆਹ ਕਰਾਉਣ ਲਈ ਇੱਥੇ ਆਏ ਸੀ ਹਾਂਜੀ ਵਿਆਹ ਕਰਾਉਣ ਲਈ ਆਏ ਸੀ ਬਾਪ ਭਈਆ ਰਾਤ ਅੱਛਾ ਠੀਕ ਨਾ ਜੀ ਪਹੁੰਚੀ ਤੇ ਫੇਰ ਕੀ ਗੱਲ ਬਾਤ ਰਲਵਾ ਤੇ ਇਹੋ ਆ ਜੀ ਉਹ ਜਨਾਨੀਆਂ ਕਿਉਂ ਗਏ ਹਾਂ ਵਿਆਹਣ ਗਏ ਸਵੇਰੇ ਜੀ ਉਹਨਾਂ ਉਹਨਾਂ ਇਹੋ ਹੀ ਆਖਿਆ ਵੀ ਅਸੀਂ ਕੁੜੀ ਨਹੀਂ ਤੋੜਨੀ ਕਾਰਨ ਕਾਰਨ ਇਹੋ ਹੀ ਕਿ ਕਿ ਵੀ ਅਸੀਂ ਜਿਹੜਾ ਉਹ ਕੁੜੀ ਕੋ ਰਾਤ ਨਤਮਕ ਆਵਾ ਡਰਿਆ ਵਾ ਕੁੜੀ ਕੋ ਅਖਵਾਤਾ ਵਾ ਕੁੜੀ ਆਈ ਆ ਉਹ ਹੱਥ ਜੋੜ ਕੇ ਦੋਵੇ ਇਹ ਆਂਦੀ ਆ ਵੀ ਮੈਂ ਤੇਰ ਨਾਲ ਵਿਆਹ ਨਹੀਂ ਕਰਾਉਣਾ ਫੁੱਲ ਮੰਗ ਕਰਦੇ ਹੁੰਦੇ ਸੀ ਮੰਗ ਤੇ ਇਹੋ ਕਰਦੇ ਆ ਇਹ ਵੀ ਭਲਕੇ ਸਾਡੇ ਤੇ ਕੋਈ ਚੱਕਰ ਨਾ ਆਵੇ ਅੱਜ ਸਾਰੇ ਪ੍ਰੋਗਰਾਮ ਨੂੰ ਮੁੰਡੇ ਰੋਗੇ ਹੋਣਗੇ ਤਿਆਰੇ ਹੋ ਕੇ ਸਾਰੇ ਬਰਾਤ ਬਣ ਲੈ ਗਏ ਜੀ ਕੀ ਮਹਿਸੂਸ ਕਰਦੇ ਜੀ ਮਹਿਸੂਸ ਤੇ ਵੇਖੋ ਜੀ ਹੈ ਹੀ ਆ ਸਾਰੇ ਪਰਿਵਾਰ ਨੂੰ ਹੀ ਹੈਗਾ ਹਾਂ ਇਹੋ ਵੇਖੋ ਇਹਦੇ ਵਿੱਚ ਬਦਨਾਮੀ ਵੜੀ ਆ ਬੇਇੱਜ਼ਤੀ ਵੜੀ ਆ ਜਦੋਂ ਬਰਾਤ ਜਿਹੜੀ ਆ ਵਾਪਸ ਆਈ ਮੁੰਡਾ ਕਿੱਥੋਂ ਆਇਆ ਮੁੰਡਾ ਕਦਰੋਂ ਆਇਆ ਜੀ ਤੇ ਇਹ ਆ ਵਸਤੇ ਆਸੀ हां ਵਿਆਹ ਵਾਸਤੇ ਸੱਦਿਆ ਹੈ ਜੀ ਉਹਨਾਂ ਹੀ ਕਿਹੜੇ ਪਿੰਡ ਦਾ ਰਹਿਣ ਵਾਲਾ ਮੁੰਡਾ ਪਿੰਡ ਬਾਠ ਖੁਰਦਵਾਰ ਇਹਦੇ ਸਬੰਧੀ ਐਸੇ ਗੁਰਦੀਪ ਸਿੰਘ ਠਾਣਾ ਸੇੜੀ ਤਰਨਤਾਰਨ ਇਹਦੇ ਸਬੰਧੀ ਹਰਪ੍ਰੀਤ ਕੌਰ ਪੁੱਤਰੀ ਮਨਜਿੰਦਰ ਸਿੰਘ ਵਾਸੀ ਖਾਰਾ ਇਹਨਾਂ ਵੱਲੋਂ ਦਰਖਾਸਤ ਆਈ ਆ ਤੇ ਦੇਰ ਹੀ ਦੂਜੀ ਪਾਰਟੀ ਆ ਉਹ ਹੈਗੀ ਆ ਹਰਮਨਦੀਪ ਸਿੰਘ ਪੁੱਤਰ ਹਰਦੇਵ ਸਿੰਘ ਵਾਸੀ ਪਿੰਡ ਬਾਠ ਦੇ ਰਹਿਣ ਵਾਲੇ ਆ ਤੇ ਉਹਨਾਂ ਪਾਸੇ ਦਰਖਾਸਤ ਥਾਣਾ ਸਾਦਰ ਵਗੈਰਾ ਦਿੱਤੀ ਆ ਤੇ ਇਹਨਾਂ ਦਾ ਇਹੋ ਹੀ ਆ ਵੀ ਜਿਹੜੀ ਕੁੜੀ ਲੜਕੀ ਹੈ ਬੁਟੀਕ ਤੇ ਕੰਮ ਕਰਦੇ ਰਹੀ ਹੈ ਇਹ ਮੁੰਡਾ ਉੱਥੇ ਆਉਂਦਾ ਰਿਹਾ ਕੱਪੜੇ ਸੇਣ ਦੇ ਬਹਾਨੇ ਵੀ ਕੱਪੜੇ ਸੇਣ ਦਾ ਕਰਕੇ ਵੀ ਮਲਗੀ ਸਾਡੇ ਕੱਪੜੇ ਜੋ ਵੀ ਹੈਗਾ ਵਾ ਤੇ ਉਹਦੇ ਸਬੰਧੀ ਮੁੜਕੇ ਇਹਨੂੰ ਉੱਥੋਂ ਫੋਨ ਲਾ ਗਿਆ ਉਹ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਰਿਹਾ ਵੀ ਮੇਰੇ ਨਾਲ ਜ਼ਬਰਦਸਤੀ ਵਿਆਹ ਕਰਵਾ ਰਣਾ ਇਹ ਹੀ ਮਸਲਾ ਇਹਨਾਂ ਦਾ ਫਿਰ ਧੱਕੇ ਨਾਲ ਸਕਲਵਾ ਗਿਆ ਇਹਨਾਂ ਦਾ ਇਸ ਵਾਰੀ ਇਹਨਾਂ ਸਾਬਨ ਕਰ ਕਰਤਾ ਦਾ ਲੜਕਾ ਵਾਲਾ ਵੀ ਅਸੀਂ ਕੁੜੀ ਨਹੀਂ ਦੋਖੀ ਅੱਜ ਬਰਾਤ ਆਈ ਸੀ ਤੇ ਅੱਜ ਕੁੜੀ ਤਰੀ ਨਹੀਂ ਕੱਲ ਸਗਨ ਲਾਇਆ ਇਹਨਾਂ ਨੇ ਤੇ ਅੱਜ ਬਰਾਤ ਸਗਨਾਂ ਤੇ ਲੱਗਾ ਵਾ ਸਗਨ ਵੀ ਧੱਕੇ ਨਾਲ ਲਵਾਇਆ ਗਿਆ ਵਾ ਜ਼ਬਰਦਸਤੀ ਉਹਦਾ ਕਰਕੇ ਪਰਿਵਾਰ ਕੁੜੀ ਪਰਿਵਾਰਕ ਨੇ ਜਿਹੜੀ ਉਹ ਨਾ ਕਰ ਦਿੱਤੀ ਵੀ ਅਸੀਂ ਲੜਕੀ ਜਿਹੜੀ ਨਹੀਂ ਤੋਰਨੀ ਧੱਕੇ ਨਾਲ ਮੁੰਡੇ ਦਾ ਰੋਪ ਆ ਵੀ ਮੈਂ ਦੋਹਾ ਘਤਰ ਦਾ ਟਰੱਕ ਡਰਾਈਵਰ ਹਾਂ ਮੈਨੂੰ ਉੱਥੇ ਜ਼ਬਰਦਸਤੀ ਸੱਦਿਆ ਗਿਆ ਵੀ ਵਿਆਹ ਕਰਾਉਣਾ ਹੀ ਕਰਾਉਣਾ ਉਹ ਫਰੈਂਡਸ਼ਿਪ ਚੱਲਦੀ ਚੱਲ ਹੁਣ ਦੋਨਾਂ ਤਰ੍ਹਾਂ ਦੀ ਗੱਲਬਾਤ ਸੁਣਾ ਕੱਲ ਦਾ ਟਾਈਮ ਦਿੱਤਾ ਜੋ ਵੀ ਗੱਲਬ